ਟਾਂਡੇ ਹਲਕੇ ਦੇ ਮੇਰੇ ਦੋ ਵੀਰ ਜਿਹੜੇ ਅਮਰੀਕਾ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਉਪੜੇ ਸੀ ਔਰ ਮੈਂ ਪਹਿਲਾਂ ਤਾਂ ਇਹ ਅਰਦਾਸ ਕਰਦਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਿ ਸੁੱਖ ਸਵੀਲੀ ਆਪਣੇ ਘਰੇ ਆ ਗਏ। ਜਿੱਦਾਂ ਦੇ ਟਰੰਪ ਦੇ ਰਾਸ਼ਟਰਪਤੀ ਦੇ ਬਿਆਨ ਸੀਗੇ, ਉਹਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਸਾਡੇ ਬੱਚੇ ਗਏ ਆ, ਥੋੜੇ ਘਬਰਾਏ ਹੋਏ ਸੀਗੇ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਵੀ ਤਾਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਇਹ ਰੋ- ਜੋ ਰੋਜੀ ਰੋਟੀ ਕਮਾਉਣ ਲਈ ਉੱਥੇ ਗਏ ਸੀਗੇ, ਲੱਖਾਂ ਰੁਪਏ ਲਾਏ, ਅੱਜ ਆਪਣੇ ਘਰ ਚਲੋ ਪਰਿਵਾਰ 'ਚ ਆ ਵੀ ਗਏ ਆ, ਪਰ ਸਾਨੂੰ ਸਾਰਿਆਂ ਨੂੰ ਇਹਨਾਂ ਬਾਰੇ, ਬੱਚੇ ਜਿੰਨੇ ਵੀ ਡਿਪੋਰਟ ਹੋ ਕੇ ਆਏ ਆ, ਇਹਨਾਂ ਬਾਰੇ ਸਾਰਿਆਂ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕੀਤਾ ਜਾਵੇ ਤਾਂ ਕਿ ਆਪਣੀ ਜਿਹੜੀ ਰੋਜੀ ਰੋਟੀ ਆ ਉਹ ਕਮਾ ਸਕਣ ਦਾ ਜਿਹੜਾ ਲਾਸ ਹੋਇਆ ਉਹਨੂੰ ਕਵਰ ਕਰ ਸਕਣ। ਮੇਰੇ ਖਿਆਲ ਸਾਡੇ ਮੰਤਰੀ ਸਾਹਿਬ ਤਾਂ ਏਅਰਪੋਰਟ ਤੇ ਤੁਹਾਨੂੰ ਐਨ ਆਰ ਆਈ 'ਚ ਮਿਲੇ ਹੀ ਆ, ਧਾਰੀਵਾਲ ਸਾਹਿਬ, ਤਾਂ ਉਹਨਾਂ ਨੇ ਵੀ ਜਿਹੜੀ ਸੈਂਟਰ ਦੇ ਐਨ ਆਰ ਆਈਜ਼ ਮੰਤਰੀ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਹੈਲਪ ਕਰ ਸਕੀਏ, ਕਿਉਂਕਿ ਸਾਰੇ ਇਹ ਵੀ ਮੈਰਿਡ ਨੇ, ਇਹਨਾਂ ਦੇ ਵੀ ਬੱਚੇ ਆ, ਇਹ ਵੀ ਇਹ ਦਾਰਾਪੁਰ ਤੋਂ ਨੇ, ਉਹ ਟਾਹਲੀ ਤੋਂ ਨੇ। ਹਾਂਜੀ, ਤਾਂ ਇਹਨਾਂ ਦਾ ਕੋਈ ਜਿਹੜਾ ਲਾਸ ਹੋਇਆ ਆ ਉਹ ਵੀ ਪ੍ਰਭਾਵਿਤ ਕਰਨੇ ਦੀ ਕੋਸ਼ਿਸ਼ ਕਰਾਂਗੇ ਤੇ ਬਾਕੀ ਗਵਰਨਮੈਂਟ ਇਹਨਾਂ ਦੇ ਨਾਲ ਆ ਸਾਰੀ।
ਐਮਐਲਏ ਸਾਹਿਬ, ਅਹ ਜੇਕਰ ਗੱਲ ਕਰੀਏ ਤਾਂ ਟਰੰਪ ਸਰਕਾਰ ਨੇ ਬਣਦੇ ਸਾਰ ਹੀ ਅਨਾਉਂਸ ਕਰ ਦਿੱਤਾ ਸੀ ਕਿ ਜਿਹੜੇ ਨਜਾਇਜ਼ ਤੌਰ ਤੇ ਭਾਰਤੀ ਹੈ ਜਾਂ ਕਿਸੇ ਵੀ ਕੰਟਰੀ ਦੇ ਹੈ, ਉਹਨਾਂ ਨੂੰ ਜਿਹੜਾ ਹੈਗਾ ਅਹ ਇੱਥੋਂ ਡਿਪੋਰਟ ਕੀਤਾ ਜਾਏਗਾ। ਕੀ ਸਰਕਾਰ ਨੇ ਕੋਈ ਉਪਰਾਲਾ ਕੀਤਾ ਸੀ, ਭਾਰਤ ਸਰਕਾਰ ਨੇ ਕੋਈ ਉਪਰਾਲਾ ਇਹੋ ਜਿਹਾ ਕੀਤਾ ਕਿ ਅਸੀਂ ਇਹਨਾਂ ਦਾ ਕੋਈ ਬਚਾਅ ਕਰ ਸਕੀਏ?
ਦੇਖੋ, ਭਾਰਤ ਸਰਕਾਰ ਹੀ ਉਹਨਾਂ ਨਾਲ ਗੱਲ ਕਰ ਸਕਦੀ ਹੈ, ਸੂਬਾ ਸਰਕਾਰ ਨਹੀਂ ਗੱਲ ਕਰ ਸਕਦੀ। ਤਾਂ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਸੈਂਟਰ ਦੇ ਵਜ਼ੀਰ ਨੇ ਐਨ ਆਰ ਆਈਸ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਤੇ ਲੇਕਿਨ ਇਹ ਹੁੰਦਾ ਹੈ ਕਿ ਜਿਸ ਦਿਨ ਕਾਨੂੰਨ ਬਣੇ ਉਸ ਦਿਨ ਤੋਂ ਜਿਹੜਾ ਉਹਨਾਂ ਨੂੰ, ਉਹਨਾਂ ਤੋਂ ਬਾਅਦ ਨਵਿਆਂ ਨੂੰ ਕਹਿ ਦਿੰਦੇ। ਕਈ ਤਾਂ ਬਲੀਵ ਕਰਿਓ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਆ। ਦੂਸਰਾ, ਪੰਜਾਬ ਗਵਰਨਮੈਂਟ ਹਮੇਸ਼ਾ ਇਹਨਾਂ ਦੇ ਨਾਲ ਖੜੀ ਆ ਭਗਵੰਤ ਮਾਨ ਜੀ ਨਾਲ ਵੀ ਗੱਲ ਕਰਾਂਗੇ ਔਰ ਸਾਡੇ ਐਨ ਆਰ I ਮੰਤਰੀ ਸਾਹਿਬਾਨ ਜਿਹੜੇ ਉਹ ਵੀ ਟਰਾਈ ਕਰ ਰਹੇ ਆ, ਬੈਸਟ ਟੂ ਬੈਸਟ ਕਰਾਂਗੇ। ਔਰ ਮੇਰੀ ਦਿਲ ਦੀ ਇੱਛਾ ਆ ਕਿ ਇਹਨਾਂ ਦਾ ਦਰਦ, ਦੁੱਖ, ਕਿਉਂਕਿ ਆਪ ਭਾਈਚਾਰੇ ਦੇ ਵਿੱਚ ਰਹਿੰਦੇ ਆ, ਵੀ ਇਹਨਾਂ ਦਾ ਜਿਹੜਾ ਲਾਸ ਹੋਇਆ ਉਹਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਐਮਐਲਏ ਸਾਹਿਬ, ਜਿਹੜੇ ਅੱਜ ਤੱਕ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਇਹੋ ਜਿਹੇ ਜਿਹੜੇ ਝੋਲਾ ਛਾਪ ਏਜੰਟ ਆ, ਜਿਹੜੇ ਭੋਲੇ ਭਾਲੇ ਲੋਕਾਂ ਨੂੰ ਦੱ- ਦੱਸਦੇ ਆ, ਜਿੱਦਾਂ ਇਹਨਾਂ ਦਾ ਹੁਣ ਪੈਸਾ ਬਰਬਾਦ ਹੋਇਆ, ਉਹਨਾਂ ਦੇ ਨੱਥ ਪਾਉਣ ਲਈ ਪਹਿਲ ਕਦਮੀ ਕਰੇਗੀ ਆਪਕੀ ਸਰਕਾਰ?
ਬਿਲਕੁਲ, ਪਹਿਲਾਂ ਵੀ ਕੀਤੀ ਹੈ, ਤੁਸੀਂ ਦੇਖਦੇ ਹੀ ਹੋ। ਲੇਕਿਨ ਮੈਂ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਐਵੇਂ ਨਾ ਏਜੰਟਾਂ ਦੇ ਕੋਲ ਫਸ ਜਾਇਓ, ਕਿਉਂਕਿ ਕੁਦਰਤੀ ਨੈਚੁਰਲ ਹੈ ਕਿ ਜਦੋਂ ਤਾਂ ਆਪਾਂ ਏਜੰਟ ਨੂੰ ਪੈਸੇ ਦਿੰਨੇ ਤਾਂ ਅਸੀਂ ਕਹਿੰਦੇ ਕੰਧ ਨੂੰ ਵੀ ਨਾ ਪਤਾ ਲੱਗੇ। ਪੈਸੇ ਵੀ ਕੈਸ਼ ਦੇ ਦਿੰਨੇ ਆ, ਜਿਨ੍ਹਾਂ ਦੇ ਕਾਨੂੰਨ ਮੁਤਾਬਕ ਨਾ ਤਾਂ ਭਰਪਾਈ ਹੋ ਸਕਦੀ ਆ, ਨਾ ਕੋਈ ਗੱਲ ਆ। ਵੀ ਸਾਰੀ ਸੋਚ ਵਿਚਾਰ ਕਰਨ। ਪੰਜਾਬ ਸਰਕਾਰ ਵੀ ਵੱਧ ਤੋਂ ਵੱਧ ਲੱਗੀ ਹੋਈ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਦਸ ਹਜ਼ਾਰ ਭਰਤੀ ਅਸੀਂ ਤੁਸੀਂ ਦੇਖਿਆ ਹੀ ਆ, ਕੱਲ ਫਿਰ ਇਸ਼ੂ ਕਰਤੀ ਆ ਕਿ ਜਿੰਨੇ ਵੀ ਪੰਜਾਬ ਦੇ ਆਪਣੇ ਨੌਜਵਾਨ ਆ ਉਹ ਵੱਧ ਤੋਂ ਵੱਧ ਜਿਹੜੇ ਆ ਪੰਜਾਬ ਦੇ ਵਿੱਚ ਹੀ ਜੌਬ ਕਰਨ, ਬਾਹਰ ਨਾ ਜਾਣ। ਤਾਂ ਕੋਸ਼ਿਸ਼ ਹੈ, ਕਿਉਂਕਿ ਪੰਜ ਸਾਲ ਹਲੇ ਤਾਂ ਤਿੰਨ ਸਾਲ ਹੋਏ ਆ ਸਾਨੂੰ, ਜਿੱਥੇ ਸੱਤਰ ਸਾਲ ਦਾ ਸਿਸਟਮ ਖਰਾਬ ਹੈ ਉਹਨੂੰ ਸੁਧਾਰਨੇ ਨੂੰ ਟਾਈਮ ਲੱਗਣਾ, ਪਰ ਅਸੀਂ ਇਹਨਾਂ ਨੂੰ ਵਿਸ਼ਵਾਸ ਜ਼ਰੂਰ ਦਿਵਾਉਂਦੇ ਆ ਕਿ ਪੰਜਾਬ ਦੇ ਦੇ ਲਈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਚਿੰਤਕ ਆ ਕਿ ਸਾਡੇ ਨੌਜਵਾਨ ਬਾਹਰ ਨਾ ਜਾਣ। ਪਰ ਪਿਛਲਿਆਂ ਸਮੇਂ ਦੇ ਜਿਹੜੇ ਜੋ ਘਾਟਾਂ ਆ, ਜੋ ਤੁਸੀਂ ਦੇਖਦੇ ਹੀ ਆ ਕਿ ਉਹਦੇ ਤੋਂ ਤੰਗ ਹੋ ਕੇ ਲੋਕ ਬਾਹਰ ਜਾਂਦੇ ਸੀ ਰੁਜ਼ਗਾਰ ਲਈ। ਪਰ ਫਿਰ ਵੀ ਅਸੀਂ ਬੈਸਟ ਟੂ ਬੈਸਟ ਟਰਾਈ ਕਰਾਂਗੇ ਕਿ ਪੰਜਾਬ ਦਾ ਨੌਜਵਾਨ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਮਿਲੇ, ਆਪਣੇ ਘਰ ਸੁੱਖ ਸਵੀਲੀ ਰਹਿ ਸਕੇ।
ਐਮਐਲਏ ਸਾਹਿਬ, ਜਿੱਦਾਂ ਹੁਣ ਇਹ ਅੰਮ੍ਰਿਤਸਰ ਤੋਂ ਤੁਸੀਂ ਇਹਨਾਂ ਨੂੰ ਸੁੱਖ ਦੀ ਲੈ ਆਏ ਹੋ ਇੱਥੇ, ਕੱਲ ਨੂੰ ਕੇਂਦਰ ਦੀਆਂ ਏਜੰਸੀਆਂ ਜਾਂ ਵਿਦੇਸ਼ ਮੰਤਰਾਲਾ ਕੋਈ ਇਹਨਾਂ ਨੂੰ ਹਰਾਸਮੈਂਟ ਤਾਂ ਨਾ ਕਰੂਗਾ?
ਨਹੀਂ ਨਹੀਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਬਿਲਕੁਲ। ਸਾਡੀ ਪੰਜਾਬ ਗਵਰਨਮੈਂਟ ਦੀ ਪੁਲਿਸ ਏਅਰਪੋਰਟ ਤੇ ਗਈ ਆ, ਉੱਥੇ ਸੈਂਟਰ ਦੀ ਗਵਰਨਮੈਂਟ ਵੀ ਖੜੇ ਆਈ ਸੀਗੀ, ਆਪਣੀ ਸਾਰੀ ਉਹਨੀ ਸ਼ਨਾਖਤ। ਇਹ ਕਿਹੜਾ ਕ੍ਰਾਈਮ ਕੀਤਾ? ਇਹ ਨਹੀਂ ਕੋਈ ਕ੍ਰਾਈਮ ਥੋੜੋ ਕੀਤਾ, ਰੋਜੀ ਰੋਟੀ ਲਈ ਗਏ ਸੀਗੇ, ਕੋਈ ਕ੍ਰਾਈਮ ਨਹੀਂ ਗਾ ਇਹਨਾਂ ਨੇ ਕੀਤਾ।
ਕਈ ਵਾਰੀ
ਕੱਲ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਮੈਂ ਅਹ ਪੰਜਾਬ ਸਰਕਾਰ ਵੀ ਤਾਂ ਮੈਂ ਵੀ ਐਜ਼ ਏ ਇਹਨਾਂ ਦੇ ਹਲਕੇ ਦਾ ਹੋਣ ਤੇ ਇਹਨਾਂ ਦੇ ਨਾਲ ਖੜਾ ਹਾਂ ਦਿਨ ਰਾਤ, ਕੋਈ ਦਿੱਕਤ ਨਹੀਂ।
ਭਾਜੀ, ਤੁਹਾਨੂੰ ਕੋਈ ਪ੍ਰੋਬਲਮ ਆਈ ਉੱਥੇ ਫਿਰ?
ਮੇਰਾ ਨਾਮ ਸੁਖਪਾਲ ਸਿੰਘ ਹੈ ਭਾਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਤੁਸੀਂ ਤੁਹਾਨੂੰ ਗਿਆ ਨੂੰ?
ਮੈਂ ਤੋਂ ਭਾਜੀ ਚਾਰ ਮਹੀਨੇ ਹੋ ਗਏ ਤੋਂ ਮੈਨੂੰ ਘਰੋਂ ਨਿਕਲੇ ਨੂੰ।
ਚਾਰ ਮਹੀਨੇ ਹੋਏ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ ਜਾਣ ਲੱਗੇ?
ਭਾਜੀ ਔਕੜਾਂ ਦਾ ਤਾਂ ਬਹੁਤ ਨੇ, ਬਸ ਹੁਣ ਅਰਦਾਸ ਕੇ ਹੱਥ ਅੱਗੇ ਬੇਨਤੀ ਹੈ ਭਾਜੀ, ਕੋਈ ਏਜੰਟਾਂ ਦਾ ਕਹਿ ਕੇ ਦੋ ਨੰਬਰ 'ਚ ਨਾ ਭਾਜੀ ਕਿਸੇ ਪਾਸੇ ਨੂੰ ਜਾਓ ਭਾਜੀ। ਇੱਥੇ ਖਾ ਲਓ, ਥੋੜੀ ਖਾ ਲਓ, ਕਿਤੇ ਧੱਕੇ ਨਾ ਚਲੋ ਭਾਜੀ। ਨਾ ਖਾਣ ਨੂੰ ਮਿਲਦਾ, ਨਾ ਕੁਛ ਉੱਥੇ ਕੁਛ ਤੁਹਾਡੀ ਸੇਫਟੀ ਰੱਖਦੇ ਆ, ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਦੋਂ ਘਰੋਂ ਚੱਲੇ ਸੀ ਮਤਲਬ ਕਿ ਹਿਸਾਬ ਲਾ ਲਓ ਭਾਜੀ, ਤੀਹ ਪੈਂਤੀ ਹਜ਼ਾਰ ਦੇ ਤਾਂ ਕੱਪੜੇ ਹੀ ਸੀਗੇ ਸਾਡੇ ਕੋਲ, ਜਿਹੜੇ ਰਸਤੇ
ਕਿੱਥੋਂ ਕਿੱਥੋਂ ਤੁਸੀਂ
ਏਜੰਟ ਏਜੰਟ ਨੇ ਤੁਹਾਨੂੰ ਸਿੱਧਾ ਕਿਹਾ ਹੈ ਕਿ ਖੜਿਆ ਕਿ
ਸਾਡੇ ਕੋਲ ਖੋਲੇ ਆ। ਅਹ ਇੱਥੋਂ ਭਾਜੀ ਅਹ ਪਹਿਲਾ ਵੀਜ਼ਾ ਇਟਲੀ ਦਾ ਸੀ, ਇੱਥੇ ਇਟਲੀ ਦਾ ਬਿਲਕੁਲ ਡਾਇਰੈਕਟ ਗਏ ਆ। ਮੁੜ ਕੇ ਅੱਗੇ ਕਹਿੰਦੇ ਜੀ ਤੁਹਾਡੀ ਡਾਇਰੈਕਟ ਫਲਾਈਟ ਕਰਾ ਦਿੰਦੇ ਆ, ਤੇ ਅਸੀਂ ਵੀ ਭਾਜੀ ਤਿਆਰ ਹੋ ਗਏ, ਠੀਕ ਆ।
ਹੂੰ।
ਹੁਣ ਸਭ ਜ਼ਿਆਦਾ ਭਾਜੀ ਫਲਾਈਟ 'ਚ ਬੈਠ ਕੇ ਪਤਾ ਲੱਗਦਾ। ਫਲਾਈਟ ਦੀ ਟਿਕਟ ਆਈ ਆ, ਸਟੇ ਵਾਲੀ ਫਲਾਈਟ ਆ ਜੀ। ਬੰਦਾ ਸੋਚਦਾ ਕਿ ਚਲੋ ਪਹਿਲਾਂ ਵੀ ਸਟੇ ਮਿਲਦੀ ਆ, ਜਦੋਂ ਜਾ ਕੇ ਤਾਰ ਕੇ ਭਾਜੀ ਬਾਏ ਰੋਡ ਅੱਗੇ ਲੈ ਜਾਂਦੇ ਨਾ ਭਾਜੀ, ਬਹੁਤ ਔਖਾ ਹੁੰਦਾ।
ਤੇ ਇਟਲੀ ਤੋਂ ਤੁਸੀਂ ਕਿੱਥੇ ਗਏ ਸਿੱਧਾ?
ਭਾਜੀ ਉੱਥੋਂ ਉਹਨਾਂ ਨੇ ਲੈਟਨ ਅਮਰੀਕਾ ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ ਅਮਰੀਕਾ ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ।
ਠੀਕ।
ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫੇਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਬੰਦ ਇਨਸਾਨ ਆ ਭਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, ਦੋ ਦਿਨ। ਭਾਜੀ ਬਹੁਤ
ਅਮਰੀਕਾ ਤੱਕ ਪਹੁੰਚੇ ਕਿਸ ਤਰੀਕੇ ਨਾਲ, ਤੁਰ ਕੇ ਕਿ ਕਿਸੇ ਵਾਹਨ ਤੇ?
ਅਹ ਭਾਜੀ ਕੁਛ ਦਾ ਰਸਤਾ ਅਸੀਂ ਉਹਦੇ ਵਿੱਚ ਟੈਕਸੀਆਂ ਤੇ ਕੱਢਿਆ, ਲਗਭਗ ਪੰਦਰਾਂ ਕੁ ਘੰਟੇ ਸਮੁੰਦਰ ਦੇ ਵਿੱਚ ਦੀ ਲੈ ਕੇ ਗਏ ਬੋਟ ਤੇ, ਉਹ ਵੀ ਪੰਜ ਕੁ ਫੁੱਟ ਚੌੜੀ, ਮਤਲਬ ਪਲਾਸਟਿਕ ਦੀ ਬੋਟ ਹੁੰਦੀ ਆ ਜੀ। ਉਸ ਤੋਂ ਬਾਅਦ ਫਿਰ ਰੋਡ ਤੇ ਫਿਰ ਚਾਲੀ ਪੰਤਾਲੀ ਕਿਲੋਮੀਟਰ ਚੱਲੇ ਹਾਂ ਅਸੀਂ ਪੈਦਲ। ਉਹ ਸਤਾਰਾਂ ਕੁ ਅਠਾਰਾਂ ਪਹਾੜ ਸੀ ਜਿਹੜੇ ਕ੍ਰੋਸ ਕੀਤੇ ਆ ਜੀ। ਉਹ ਵੀ ਇੱਦਾਂ ਸੀ ਕਿ ਇੱਕ ਸਾਈਡ ਤੇ ਖਾਡੀ ਆ, ਜੇ ਪੈਰ ਸਲਿੱਪ ਹੋ ਗਿਆ ਤਾਂ ਮਤਲਬ ਬੰਦਾ ਨਹੀਂ ਲੱਭਦਾ।
ਕਿਸੇ ਨਾਲ ਦੇ ਨਾਲ ਕੋਈ ਮਿਸ ਹੈਪਨਿੰਗ ਹੋਈ ਹੋਵੇ?
ਭਾਜੀ ਬਹੁਤ ਕੁਝ ਦੇਖਿਆ ਜੀ ਰਸਤੇ 'ਚ। ਜਿਹੜਾ ਡਿੱਗ ਪੈਂਦਾ ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ ਉਹਨੂੰ ਛੱਡ ਦਿੰਦੇ ਆ ਕਿ ਮਰ ਜਾਓ ਇੱਥੇ। ਡੈੱਡ ਬੋਡੀਆਂ ਅਸੀਂ ਜਾਂਦੇ ਹੋਏ ਖੁਦ ਦੇਖੀਆਂ ਨੇ।
ਤੇ ਤੁਹਾਡੀ ਅਰੈਸਟ ਕਿੱਥੇ ਪਈ ਤੁਹਾਡੀ?
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਰੈਸਟ ਭਾਈ ਸਾਡੀ ਅਮਰੀਕਾ ਜਾ ਕੇ ਪਈ ਆ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜਾ ਬਾਹਰ ਜਾਣਾ ਚਾਹੁੰਦਾ?
ਭਾਜੀ ਪਰ ਭਾਜੀ ਇੱਥੇ ਖਾ ਲਓ, ਘੱਟ ਖਾ ਲਓ ਯਾਰ, ਬਾਹਰ ਆ ਸੁਪਨਾ ਨਾ ਹੀ ਦੇਖੋ। ਇੱਕ ਤਾਂ ਪੈਸੇ ਉੱਜੜਦੇ ਆ ਤੇ ਭਾਜੀ ਦੂਸਰਾ ਮੁਸ਼ਕਲ ਹੀ ਆ ਕਿ ਬੰਦਾ ਬਚ ਕੇ ਆਉਂਦਾ।
ਜਦੋਂ ਤੁਹਾਡੀ ਅਰੈਸਟ ਹੋਈ ਉੱਥੇ ਕੀ ਗੱਲਬਾਤ ਹੋਈ ਉੱਥੇ ਤੁਹਾਡੀ?
ਭਾਜੀ ਅਰੈਸਟ ਹੋਈ, ਉਹਨਾਂ ਨੇ ਪੁੱਛਿਆ ਤੁਸੀਂ ਕੀ ਕਰਨ ਆਏ ਆ?
ਹੂੰ।
ਹੁਣ ਭਾਜੀ ਸਾਫ਼ ਸਾਰੇ ਜਣੇ ਜਾ ਕੇ ਕਹਿੰਦੇ ਜੀ ਕੰਮ ਕਰਨ ਆਏ ਆ, ਕੰਮ ਨਹੀਂ ਮਿਲਿਆ, ਅਸੀਂ ਕੰਮ ਦੀ ਭਾਲ 'ਚ ਆਏ ਆ। ਤੇ ਫਿਰ ਜੀ ਕਹਿੰਦੇ ਕੋਈ ਨਹੀਂ ਤੁਹਾਨੂੰ ਥਾਣੇ ਲੈ ਜਾਂਦੇ, ਲੈ ਕੇ ਗਏ ਆ, ਕੋਈ ਨੀ ਦਸ ਕੁ ਚੌਦਾਂ ਦਿਨ ਬਾਅਦ, ਦਸ ਤੋਂ ਚੌਦਾਂ ਦਿਨ ਤੁਹਾਨੂੰ ਰੱਖਾਂਗੇ, ਫਿਰ ਤੁਹਾਨੂੰ ਵਰਕ ਪਰਮਿਟ ਦੇ ਦਾਂਗੇ।
ਠੀਕ।
ਵਰਕ ਪਰਮਿਟ ਦਾ ਦੂਰ ਦੀ ਗੱਲ ਭਾਜੀ, ਨਾ ਰੋਟੀ ਨਾ ਕੁਛ ਹੋਰ। ਇੱਕ ਏਸੀ ਵਾਲੇ ਕਮਰੇ ਦੇ ਵਿੱਚ ਏਸੀ ਵੀ ਇੱਦਾਂ ਛੱਡੇ ਗਏ, ਠੰਡ ਦੇ ਵਿੱਚ ਮਾਰਦੇ ਆ।
ਨਹੀਂ, ਤੁਸੀਂ ਅਮਰੀਕਾ ਐਂਟਰ ਹੋ ਗਏ ਸੀਗੇ ਜਾਂ ਤਾਂ ਬਾਰਡਰ ਤੋਂ ਪਿੱਛੇ ਹੀ ਸੀਗੇ?
ਨਹੀਂ, ਬਾਰਡਰ ਤੋਂ ਹੀ ਪੁਲਿਸ ਉੱਥੋਂ ਚੱਕੇ ਗਏ ਜੀ।
ਅੱਛਾ, ਕੋਈ ਪਤਾ ਕਿਹੜਾ ਬਾਰਡਰ ਸੀ ਉਹ?
ਅਹ ਤੇ ਮੈਕਸੀਕੋ ਤੋਂ ਭਾਜੀ ਐਂਟਰ ਹੋਏ ਆ। ਮ- ਤੇਜਵਾਨਾ ਮੈਕਸੀਕੋ ਦਾ ਸ਼ਹਿਰ ਆ ਜਿੱਥੋਂ ਹੀ ਐਂਟਰ ਹੋਏ ਆ।
ਠੀਕ।
ਉਸ ਤੋਂ ਅੱਗੇ ਜਦੋਂ ਮੈਂ ਤੇ ਭਾਜੀ ਪੁਲਿਸ ਵਾਲਿਆਂ ਨੇ ਚੱਕ ਲਿਆ ਉੱਥੋਂ, ਆਰਮੀ ਵਾਲਿਆਂ ਨੇ, ਫਿਰ ਉਹਨਾਂ ਨੇ ਚੌਦਾਂ ਦਿਨ ਸਾਨੂੰ ਜੇਲ੍ਹ 'ਚ ਹੀ ਰੱਖਿਆ, ਨਾ ਬਾ- ਕਮਰੇ 'ਚੋਂ ਬਾਹਰ ਕੱਢਿਆ, ਨਾ ਸਾਨੂੰ ਹਸ ਮਤਲਬ ਸੂਰਜ ਦੀ ਹਵਾ, ਨਾ ਪਾਣੀ, ਕੁਛ ਨਹੀਂ ਮਿਲਿਆ ਸਾਨੂੰ।
ਹੂੰ।
ਕਮਰੇ ਦੇ ਉੱਥੇ ਕੈ ਕੈਦ ਕਰਕੇ ਰੱਖਿਆ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ ਇੱਕ ਸੌ ਚਾਰ ਬੰਦੇ ਡਿਪੋਰਟ ਹੋ ਕੇ ਆਏ ਆ।
ਹੂੰ।
ਆਪਣੇ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਤੁਸੀਂ ਅਮਰੀਕਾ ਦਾ ਬਾਰਡਰ ਟੱਪਿਆ ਨਹੀਂ ਸੀ ਇਹਦਾ ਮਤਲਬ?
ਨਹੀਂ, ਬਾਰਡਰ ਟੱਪ ਕੇ ਭਾਜੀ ਪਾਰ ਹੋਏ ਆ ਅਸੀਂ।
ਅੱਛਾ, ਟੱਪ ਕੇ ਅਰੈਸਟ ਹੋਏ।
ਹਾਂਜੀ।
ਚਲੋ।
ਤੇ ਦਿੱਲੀ ਤੋਂ ਕਤਰ, ਕਤਰ ਤੋਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਬਾਹਰ ਆਏ ਨਿਕਲੇ ਤੇ ਕਹਿੰ ਮੈਂ ਫਿਰ ਦੋ ਕੁ ਦਿਨ ਹੋਟਲ 'ਚ ਰਿਹਾ ਤੇ ਮੈਨੂੰ ਕਹਿੰਦੇ ਕਿ ਪੇਰੂ ਤੋਂ ਤੇਰੀ ਫਲੈਟ ਹੈ। ਪੇਰੂ ਤੱਕ ਅਸੀਂ ਬੱਸਾਂ 'ਤੇ ਗਏ ਤੇ ਅੱਗੇ ਮਤਲਬ ਕਿ ਕੋਈ ਉੱਥੇ ਫਲੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਜੀ। ਫਿਰ ਬਾਈ ਤੇ ਟੈਕਸੀਆਂ ਰਾਹੀਂ ਗਏ ਪੇਰੂ, ਕੋਕਲੀ, ਕੋਲੰਬੀਆ ਤੇ ਫਿਰ ਕਪੂਰਗਾਨਾ ਜਿੱਥੇ ਪਨਾਮਾ ਜੰਗਲ ਸ਼ੁਰੂ ਹੁੰਦਾ। ਫਿਰ ਉੱਥੋਂ ਅੱਗੇ ਕਹਿੰਦੇ ਕਿ ਤੂੰ ਸ਼ਿਪ 'ਤੇ ਜਾਏਂਗਾ, ਕਰੂਜ਼ 'ਤੇ ਜਿਹਨੂੰ ਕਹਿੰਦੇ, ਤੇ ਪਰ ਕਰੂਜ਼ ਵੀ ਉੱਥੇ ਖੜਾ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ। ਫਿਰ ਪਨਾਮਾ, ਫਿਰ ਡੋਂਕੀ ਲੱਗੀ ਤੇ ਕੁਝ ਮੁੰਡੇ ਵੀ ਮਤਲਬ ਕਿ ਇੱਕ ਦੋ ਦੋ ਮੁੰਡਾ ਮਰਿਆ ਵੀ ਉੱਥੇ, ਇੱਕ ਸਮੁੰਦਰ 'ਚ ਡੁੱਬ ਗਿਆ ਸੀ ਤੇ ਇੱਕ ਜੰਗਲ 'ਚ ਪਨਾਮਾ ਦੇ। ਉਸ ਤੋਂ ਬਾਅਦ ਸਿਟੀ ਪਹੁੰਚੇ, ਜਿੱਦਾਂ ਹੀ ਪਹੁੰਚੇ ਡੋਂਕੀ ਦੋ ਦਿਨ ਦੇ ਬਾਅਦ ਨਿਕਲੇ, ਸਿਟੀ ਨਿਕਲੇ। ਸਿਟੀ ਤੋਂ ਬਾਅਦ ਅਸੀਂ ਫਿਰ ਹੌਲੀ ਹੌਲੀ ਇੱਦਾਂ ਹੀ ਨਿਕਾਰਾਗੁਆ, ਗੁਆਟਾਮਾਲਾ, ਮੈਕਸੀਕੋ ਤੱਕ ਪਹੁੰਚ ਗਏ।
ਉੱਥੇ ਤੋਂ ਅੱਗੇ ਕਿਸ ਤਰ੍ਹਾਂ ਗਏ?
ਮੈਕਸੀਕੋ ਤੋਂ ਅੱਗੇ ਸਾਨੂੰ ਉਹਨਾਂ ਨੇ ਪਹਾੜੀ ਪਹਾੜੀ ਵਾਲੇ ਰਸਤੇ ਕੱਢਿਆ ਸੀ ਉਹਨੇ ਡੋਂਕਰ ਨੇ।
ਕੋਈ ਸਮੁੰਦਰ ਦੀ ਡੋਂਕੀ ਵੀ ਲੱਗੀ?
ਸਮੁੰਦਰ ਦੀ ਡੋਂਕੀ ਲੱਗੀ ਆ ਚਾਰ ਘੰਟੇ ਦੀ, ਜਿਹਦੇ ਵਿੱਚ ਮੇਰੀ ਕਿਸ਼ਤੀ ਡੁੱਬ ਚੱਲੀ ਸੀ। ਉਹਦੇ ਚੋਂ ਅਸੀਂ ਅੱਠ ਨੌ ਜਣੇ ਸੀ, ਜਿਹਦੇ ਵਿੱਚੋਂ ਅਸੀਂ ਬਚ ਗਏ।
ਜਦੋਂ ਤੁਸੀਂ ਇੱਥੋਂ ਚੱਲੇ ਸੀ, ਏਜੰਟ ਦੇ ਨਾਲ ਕਿਹੋ ਜਿਹੀ ਗੱਲਬਾਤ ਕੀਤੀ ਵੀ ਡੌਂਕੀ ਰਾਹੀਂ ਜਾਓਗੇ ਕਿ ਸਿੱਧੀ ਫਲਾਈਟ ਤੇ? ਕੀ ਉਹਨਾਂ ਨੇ ਏਜੰਟ ਨੇ ਦੱਸਿਆ?
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਇਹ ਯੂਰਪ ਦਾ ਵੀਜ਼ਾ ਦਵਾਊਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ ਇਹ ਗ- ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਬਰਾ ਉੱਥੋਂ ਕਤਰ ਘੱਲਿਆ, ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ ਬਤਾਲੀ ਲੱਖ ਰੁਪਈਆ।
ਇੰਨੇ ਲੰਮੇ ਸਮੇਂ ਤੁਸੀਂ ਰਹੇ ਹੋ, ਖਾਣ ਪੀਣ ਦਾ ਕੀ ਪ੍ਰਬੰਧ ਸੀ, ਕਿੱਦਾਂ?
ਖਾਣ ਪੀਣ ਦਾ ਆਹੀ ਚੌਲ ਜਿਹੇ ਮਿਲ ਜਾਂਦੇ ਸੀ ਕਦੇ ਕਦਾਈ, ਨਹੀਂ ਤੇ ਚਾਰ ਚਾਰ ਦਿਨ ਕਦੇ ਵਾਰੀ ਭੁੱਖੇ ਰਹੀਦਾ ਸੀ। ਕਦੀ ਕੋਕ ਮਿਲ ਜਾਣਾ ਜਾਂ ਬਿਸਕੁਟ ਮਿਲ ਜਾਣੇ, ਬਸ ਇਹੀ ਖਾ ਲੈਣੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਭਰਪਾਈ ਕਰ ਦੇਣ, ਸਾਡੀ ਮਦਦ ਕਰਨ। ਤੇ
ਏਜੰਟਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਏਜੰਟਾਂ ਦੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਇੱਕ ਜਿਹੜਾ ਬੰਦੇ ਨੂੰ ਦੋ ਨੰਬਰ 'ਚ ਨਾ ਪਾਇਆ ਜਾਵੇ। ਜੇ ਪਾਉਣਾ ਹੋਵੇ ਤਾਂ ਇੱਕ ਨੰਬਰ ਦੇ ਵਿੱਚ ਬੰਦੇ ਨੂੰ ਘੱਲਿਆ ਜਾਵੇ ਕਿ ਦੋ ਨੰਬਰ ਦੇ ਵਿੱਚ ਨਾ ਘੱਲਿਆ ਜਾਵੇ, ਕਿ ਜਿਹੜੀ ਮਤਲਬ ਕਿ ਇਹਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ ਬਸ।
ਓਕੇ।